ਬਾਹਰਲੇ ਮੁਲਕਾਂ 'ਚ ਲੋਕ ਆਪਦੀ ਖਾਤਰ ਤਾਂ ਬਹੁਤ ਜਾਂਦੇ ਆ, ਪਰ ਬਾਈ ਆਪਣਿਆਂ ਖਾਤਰ ਇਹ ਬਾਈ ਮੁੜ ਕੇ ਆਇਆ। ਬਾਹਰ ਜਾ ਕੇ ਰੱਜ ਕੇ ਪੈਸੇ ਕਮਾਏ ਤੇ ਪੰਜਾਬ ਮੁੜ ਕੇ ਆਪਦੇ ਚਾਚੇ ਤਾਇਆਂ ਦੇ ਪੁੱਤਾਂ ਨਾਲ ਮਿਲ ਕੇ ਕੰਮ ਸ਼ੁਰੂ ਕੀਤਾ। ਤਿੰਨੇ ਭਰਾਵਾਂ ਨੇ 8-8 ਘੰਟੇ ਵੰਡ ਕੇ ਦਿਨ ਰਾਤ ਕੰਮ ਵਾਲਾ ਗਾਹ ਪਾ ਰੱਖਿਆ। ਆਪਣੇ ਚਾਚੇ ਤਾਇਆਂ ਨੂੰ ਸ਼ਰੀਕ ਸਮਝਣ ਵਾਲੇ ਇਹ ਕਹਾਣੀ ਜ਼ਰੂਰ ਦੇਖਿਓ। ਤੇ ਇੱਥੇ ਆ ਕੇ ਇਹ ਕਿਵੇਂ ਸੋਚ ਆਈ ਵੀ ਯਾਰ ਚਲੋ ਇੱਥੇ ਫੂਡ ਦਾ ਕਰਦੇ ਆ?
ਫੂਡ ਦਾ ਬਾਈ ਜੀ ਮੈਂ ਉੱਧਰ ਦੇਖਦਾ ਸੀਗਾ, ਉੱਧਰ ਫੂਡ ਦੀਆਂ ਵੈਨਾਂ ਜਿਵੇਂ ਆਪਣੇ ਮੁੰਡੇ ਕੁੜੀਆਂ ਕੰਮ ਕਰਦੇ ਨੇ, ਫੂਡ 'ਚ ਮੇਰਾ ਇੰਟਰਸਟ ਸੀਗਾ। ਮੈਂ ਉੱਥੇ ਜਾ ਕੇ 2-4 ਮਹੀਨੇ ਰੈਸਟੋਰੈਂਟ 'ਤੇ ਕੰਮ ਆਪ ਵੀ ਕਰਿਆ।
ਠੀਕ ਹੈ।
ਹਾਂਜੀ ਹਾਂ, ਮੇਰਾ ਉਵੇਂ ਇੰਟਰਸਟ ਬਣਿਆ ਹੋਇਆ ਸੀਗਾ।
ਡਿਸੀਜਨ ਕਿਵੇਂ ਲੱਗ ਰਿਹਾ ਉਹ ਆਪਦਾ ਵਾਪਸ ਆਉਣਾ, ਪਛਤਾ ਤਾਂ ਨਹੀਂ ਰਹੇ?
ਨਾ ਬਿਲਕੁਲ ਨਹੀਂ ਜੀ, ਡਿਸੀਜ਼ਨ ਬਹੁਤ ਸਹੀ ਲੱਗਦਾ ਜੀ। ਤਿੰਨੇ ਭਾਈ ਇਕੱਠੇ ਰਹਿੰਦੇ ਆ ਇੱਥੇ ਆਪਦੇ ਪਰਿਵਾਰ 'ਚ ਆ, ਲੋਕਾਂ 'ਚ ਆ। ਨਾਲ ਉੱਧਰ ਵੀ ਕੰਮ ਕਰਦੇ ਸੀ, ਇੱਧਰ ਵੀ ਅਸੀਂ 8-8 10-10 ਘੰਟੇ ਤਿੰਨੇ ਭਰਾ ਮਿਲ ਕੇ ਲਾਉਣੇ ਆ। ਅੱਗੇ ਆਉਣਾ ਕੁਛ ਮਿੱਤਰਾਂ ਨੇ ਆਸਟ੍ਰੇਲੀਆ ਤੋਂ ਹੀ, ਅਤੇ ਕਹਿੰਦਾ ਮੈਂ ਘੱਟ ਆ, ਉਹਨਾਂ ਨੂੰ ਕਹਿਣਾ ਵੀ ਇੱਕ ਵਾਰ ਆ ਕੇ ਦੇਖ ਲਓ ਤੁਸੀਂ ਮੈਨੂੰ ਪ੍ਰੈਕਟੀਕਲੀ, ਜੇ ਤੁਹਾਨੂੰ ਲੱਗੂ ਵੀ ਮੈਂ ਮੁੜਿਆ ਆਇਆ ਸੀਗਾ, ਇੱਧਰ ਆ ਕੇ ਆਪਣਾ ਹੁਣ ਕੰਮ ਸਟਾਰਟ ਕਰਿਆ ਹੋਇਆ, ਸਹੀ ਲੱਗਿਆ ਤਾਂ ਜ਼ਰੂਰ ਕੋਸ਼ਿਸ਼ ਕਰੋ ਤੁਸੀਂ ਵੀ।
ਅੱਛਾ, ਹਾਂ ਹਾਂ। ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. ਅੱਜ ਕਹਾਣੀ ਲੈ ਕੇ ਆਇਆ ਪ੍ਰਵਾਸ ਦੀ। ਪਹਿਲਾਂ ਬਾਈ ਦੇ ਜਾਣ ਦੀ ਕਹਾਣੀ ਤੇ ਫਿਰ ਵਾਪਸ ਆ ਕੇ ਆਪਦੇ ਚਾਚੇ ਤਾਇਆਂ ਦੇ ਮੁੰਡਿਆਂ ਨੂੰ, ਮੈਂ ਫਿਰ ਕਹਿਣਾ ਆਪਦੇ ਚਾਚੇ ਤਾਇਆਂ ਦੇ ਮੁੰਡਿਆਂ ਨੂੰ ਨਾਲ ਜੋੜ ਕੇ ਬਹੁਤ ਸੋਹਣਾ ਕੰਮ ਚਲਾਉਣ ਦੀ ਕਹਾਣੀ। ਬਾਈ ਅਮਨ ਮੇਰੇ ਨਾਲ ਨੇ, ਪਿੰਡ ਆ ਬਲਦ ਕਲਾਂ ਇਹਨਾਂ ਦਾ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ? ਹਾਂਜੀ ਹਾਂ, ਐਨ ਵਧੀਆ ਜੀ। ਹੋਰ ਬਾਈ?
ਬਸ ਸਾਰਾ ਠੀਕ ਆ। ਅਸੀਂ ਤਾਂ ਅੱਜ ਤੁਹਾਡੀਆਂ ਸੁਣਨ ਆਏ ਆ, ਅਸੀਂ ਤਾਂ ਆਪਦੀਆਂ ਬਹੁਤ ਵਾਰੀ ਸੁਣਾ ਦੇਈਦੀਆਂ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ ਤੁਸੀਂ ਪਹੁੰਚੇ, welcome ਤੁਹਾਡਾ।
ਸਭ ਤੋਂ ਪਹਿਲਾਂ ਹੁਣ ਫਿਰ ਆਪਾਂ ਇਹੀ ਅੱਗੇ ਚਲੋ ਆਉਣ ਦੀ ਕਹਾਣੀ ਵੀ ਦੱਸਾਂਗੇ।
ਹਾਂਜੀ,
ਕਿਹੜੇ ਸੰਨ ਚ ਗਿਆ ਸੀ ਬਾਈ ਤੇ ਕਿਹੜੇ ਮੁਲਕ ਚ ਗਿਆ ਸੀ?
ਮੈਂ ਗਿਆ ਸੀ ਬਾਈ 2018 ਚ ਦਸੰਬਰ ਚ ਆਸਟ੍ਰੇਲੀਆ ਗਿਆ ਸੀਗਾ ਜੀ।
ਹਾਂ ਠੀਕ ਹੈ।
ਹਾਂਜੀ ਹਾਂ, ਮੈਲਬਰਨ ਸਿਟੀ।
ਤੇ ਮੁੜੇ ਕਦੋਂ?
ਮੁੜੇ 2022 ਚ ਜੀ।
ਅੱਛਾ, ਕਿਵੇਂ ਕਿਵੇਂ ਆ ਮੁਲਕ, ਕਿਵੇਂ ਲੱਗਿਆ?
ਹਾਂਜੀ ਹਾਂ, ਮੁਲਕ ਵਧੀਆ ਸੀਗਾ ਜੀ, ਉੱਥੇ ਉਹਨਾਂ ਦਾ ਆਪਣੀਆਂ ਕੁਛ ਖਾਸੀਅਤਾਂ ਨੇ।
ਹਾਂ
ਹਾਂਜੀ ਹਾਂ, ਵਧੀਆ ਸੀਗਾ ਅਤੇ ਲੋਕ ਬੜੇ ਚੰਗੇ ਨੇ, ਹੈਲਪਫੁੱਲ ਨੇ, ਸਹੀ ਆ, ਵਧੀਆ ਸਾਰਾ ਕੁਛ ਹੀ।
ਠੀਕ। ਹਾਂ, ਫਿਰ ਮੁੜ ਕਿਵੇਂ ਆਏ?
ਮੁੜ ਬਾਈ ਪੈਸਾ ਕਮਾਉਣ ਗਏ ਸੀ, ਪੈਸਾ ਕਮਾ ਕੇ ਆ ਗਏ। ਸੋਚਿਆ ਪਹਿਲਾਂ ਹੀ ਹੋਇਆ ਸੀ ਵੀ ਆਖਰ ਆਪਣੇ ਮੁਲਕ 'ਚ ਜਾ ਕੇ ਹੀ ਕੋਈ ਆਪਦਾ ਕੰਮ ਬਿਜ਼ਨਸ ਸਟਾਰਟ ਕਰਨਾ।
ਠੀਕ ਹੈ।
ਹਾਂਜੀ ਹਾਂ,
ਤੇ ਕਿੰਨੇ ਕਮਾ ਲੈਂਦੇ?
ਬਸ ਕੰਮ ਸ਼ੁਰੂ ਕਰਨ ਜੋਗਾ ਕਮਾ ਲਿਆ ਜੀ।
ਠੀਕ ਆ, ਬਾਈ ਨੇ ਦੱਸਿਆ ਨਹੀਂ ਵੀ ਲੱਖਾਂ 'ਚ ਕਿੰਨੇ ਕਮਾ ਕੇ ਲਿਆ।
ਹਾਂਜੀ
ਹਾਂ, ਨਹੀਂ ਨਹੀਂ, ਠੀਕ ਆ ਬਾਈ। ਸੰਗਰੂਰ ਤੁਸੀਂ ਹੁਣ ਪੋਲੀਟੀਕਲ ਬੰਦੇ ਹੋ ਬਹੁਤ ਜ਼ਿਆਦਾ, ਪੂਰਾ ਪੰਜਾਬ ਦੇਖਦਾ ਤੁਹਾਡੇ ਕੰਨੀ।
ਹਾਂਜੀ ਹਾਂ,
ਸੰਗਰੂਰ ਵਾਲੇ ਕੋਈ ਹੁਣ ਐ ਸਿੱਧਾ ਜਵਾਬ ਥੋੜੀ ਦਿੰਦੇ ਆ।
ਇਹ ਤਾਂ ਹੈ ਜੀ।
ਹੈ ਤੁਹਾਡਾ ਜ਼ਿਲ੍ਹਾ ਰਾਜ ਕਰ ਰਿਹਾ ਇਸ ਸਮੇਂ ਯਾਰ, ਤੇ ਤੁਸੀਂ ਸਿੱਧਾ ਜਵਾਬ ਕਿਵੇਂ ਦੇ ਸਕਦੇ ਹੋ?
ਚਲੋ ਜੀ।
ਤੇ ਅੱਛਾ ਚਲੋ,
ਹਾਂਜੀ
ਫਿਰ ਵਾਪਸ ਆਏ।
ਹਾਂਜੀ
ਇਹ ਜਦੋਂ ਵਾਪਸ ਆਉਣ ਦੀ ਗੱਲ ਕਰੀ, ਚਲੋ ਤੁਸੀਂ ਤਾਂ ਪਹਿਲਾਂ ਹੀ ਜਿਵੇਂ ਦੱਸਤਾ ਮੈਂ ਤਾਂ ਪੈਸੇ ਕਮਾਉਣ ਗਿਆ ਸੀ, ਕਿਸੇ ਨੇ ਰੋਕਿਆ ਨਹੀਂ ਵੀ ਯਾਰ ਇੱਧਰ ਦੇਖ ਲਾ, ਇੱਧਰ ਸੈੱਟ ਹੋ ਜੂ?
ਹਾਂਜੀ ਹਾਂਜੀ। ਨਹੀਂ, ਰੋਕ ਦੇ ਰਹੇ ਹੀ ਕੁਛ।
ਹਾਂ,
ਚਲੋ ਆਪਣਾ ਆਪਣਾ ਥੋਟ ਹੁੰਦਾ, ਕਈਆਂ ਨੂੰ ਉੱਧਰ ਮਤਲਬ ਜ਼ਿਆਦਾ ਚੰਗਾ ਲੱਗਦਾ ਹੈ ਨਾ ਜੀ, ਕਈਆਂ ਨੂੰ ਹੁੰਦਾ ਵੀ ਯਾਰ ਲਾ ਕੇ ਕੁਛ ਸਾਲ ਆਪਦੇ ਪੈਸੇ ਜੋੜ ਕੇ ਆਪਣੇ ਕੰਟਰੀ ਵਾਪਸ ਜਾਈਏ, ਉੱਧਰ ਕੋਈ ਕੰਮ ਕਰੀਏ, ਆਪਣੇ ਪਰਿਵਾਰ 'ਚ ਰਹੀਏ, ਲੋਕਾਂ 'ਚ ਰਹੀਏ।
ਹਰ ਜ਼ਿਆਦਾ ਚੰਗਾ। ਹਾਂ ਹਾਂ
ਆਪਣੀ ਆਪਣੀ ਚਲੋ ਹੁੰਦਾ ਜੀ।
ਹਾਂ
ਮੇਰਾ ਪਹਿਲਾਂ ਹੀ ਇਹ ਸੀਗਾ ਵੀ ਪੈਸੇ ਕਮਾ ਕੇ ਵਾਪਸ ਇੱਧਰ ਹੀ ਮੁੜਨਾ, ਜਿੰਨੇ ਕੁ ਵੀ ਜਦੋਂ ਲੱਗਿਆ, ਜੇ ਹੋਰ ਟਾਈਮ ਲੱਗ ਜਾਂਦਾ, ਪਰ ਵੀ ਜਦੋਂ ਲੱਗਿਆ ਵੀ ਯਾਰ ਹੁਣ ਉੱਧਰ ਜਾ ਕੇ ਆਪਣਾ ਕੋਈ ਆਪਾਂ ਕੰਮ ਸਟਾਰਟ ਕਰ ਲਈਏ, ਆਪਣੇ ਪਿੰਡ 'ਚ ਆਪਣੇ ਪਰਿਵਾਰ 'ਚ ਰਹੀਏ ਜਾ ਕੇ।
ਹਾਂ, ਠੀਕ ਆ। ਹਾਂ ਹਾਂ ਬਈ ਪਿੰਡ 'ਚ ਵੀ ਆ ਕੇ ਤੁਸੀਂ ਕੰਮ ਵੀ ਸ਼ੁਰੂ ਕਰਿਆ ਤੇ ਆਪਦੇ ਚਾਚੇ ਤਾਇਆਂ ਦੇ ਮੁੰਡਿਆਂ ਨਾਲ ਸ਼ੁਰੂ ਕਰਿਆ ਯਾਰ, ਆਹ ਬਹੁਤ ਦਿਲਚਸਪ ਕਹਾਣੀ ਹੈ।
ਹਾਂਜੀ ਹਾਂਜੀ ਬਾਈ ਜੀ, ਇਹ ਸਾਡਾ ਤਿੰਨੇ ਭਰਾਵਾਂ ਦਾ ਹੀ ਮਤਲਬ ਸ਼ੁਰੂ ਤੋਂ ਸਾਡੇ ਫਾਦਰ ਸਾਹਿਬ ਹੋਰਿਆਂ ਦਾ ਵੀ ਵਧੀਆ ਪਿਆਰ।
ਇਹ ਕਿਵੇਂ?
ਕੋਈ ਸਾਡਾ ਜਿਵੇਂ ਸੁਣਦੇ ਆ ਰੌਲਾ, ਸਾਡਾ ਕੋਈ ਨਾ ਸਾਡੇ ਫਾਦਰ ਹੋਰਿਆਂ ਦਾ ਕਦੇ ਕੋਈ ਰੌਲਾ ਪਿਆ ਕੋਈ ਜ਼ਮੀਨ ਨੂੰ ਲੈ ਕੇ, ਕੋਈ ਕਿਸੇ ਚੀਜ਼ ਨੂੰ, ਉਵੇਂ ਸਾਡੇ ਅੱਗੇ ਤਿੰਨੇ ਭਰਾਵਾਂ 'ਚ ਵੀ ਉਵੇਂ ਪਿਆਰ ਬਣਿਆ ਹੋਇਆ ਜੀ।
ਹਾਂ ਹਾਂ ਹਾਂ, ਠੀਕ ਆ। ਉਹ ਬਾਈ ਤੁਹਾਡੇ ਚਾਚੇ ਦੇ ਮੁੰਡੇ ਆ ਕਿ ਤਾਏ ਦੇ, ਕੀ ਜਿਹੜੇ ਨਾਲ ਆ?
ਹਾਂਜੀ ਹਾਂ, ਉਹ ਤਾਇਆ ਜੀ ਦੇ ਬੇਟੇ ਨੇ ਜੀ।
ਅੱਛਾ, ਤੁਹਾਡੇ ਡੈਡੀ ਸਭ ਤੋਂ ਨਿੱਕੇ ਸੀ ਤਿੰਨੇ ਭਰਾਵਾਂ ਚੋਂ, ਤੇ ਤੁਸੀਂ ਦੋਨੇ ਆਪਦੇ ਤਾਇਆਂ ਦੇ ਮੁੰਡਿਆਂ ਨਾਲ ਕੰਮ ਕਰਿਆ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ, ਤਾਇਆ ਦੇ ਮੁੰਡਾ।
ਠੀਕ ਆ।
ਹਾਂਜੀ ਹਾਂ, ਉਹ ਮੈਂ ਉੱਧਰੋਂ ਵੀ ਉਹਨਾਂ ਨਾਲ ਸੰਪਰਕ ਸੀ ਕਿ ਇੱਧਰ ਆ ਕੇ ਮੈਂ ਸੋਚ ਰਿਹਾ, ਉਹਨਾਂ ਨੇ ਵੀ ਚਲੋ ਹਾਂ ਵੀ ਆਪਾਂ ਤਿੰਨੇ ਜਣੇ ਇੱਧਰ ਹੀ ਕੰਮ ਕੋਈ ਆਪਣਾ ਸਟਾਰਟ ਕਰ ਲਈਏ।
ਹਾਂ, ਠੀਕ ਆ।
ਹਾਂਜੀ ਹਾਂਜੀ ਬਾਈ ਜੀ।
ਤੇ ਫਿਰ ਇੱਥੇ ਆ ਕੇ ਇਹ ਕਿਵੇਂ ਸੋਚ ਆਈ ਵੀ ਯਾਰ ਚਲੋ ਇੱਥੇ ਫੂਡ ਦਾ ਕਰਦੇ ਆ?
ਫੂਡ ਦਾ ਬਾਈ ਜੀ ਮੈਂ ਉੱਧਰ ਦੇਖਦਾ ਸੀਗਾ, ਉੱਧਰ ਫੂਡ ਦੀਆਂ ਬੈਨਾਂ ਜਿਵੇਂ ਆਪਣੇ ਮੁੰਡੇ ਕੁੜੀਆਂ ਕੰਮ ਕਰਦੇ ਨੇ।
ਹਾਂ
ਫੂਡ 'ਚ ਮੇਰਾ ਇੰਟਰਸਟ ਸੀਗਾ, ਮੈਂ ਉੱਥੇ ਜਾ ਕੇ 2-4 ਮਹੀਨੇ ਰੈਸਟੋਰੈਂਟ 'ਤੇ ਕੰਮ ਆਪ ਵੀ ਕਰਿਆ।
ਹਾਂ, ਠੀਕ ਹੈ।
ਹਾਂਜੀ ਹਾਂ, ਮੇਰਾ ਉਵੇਂ ਇੰਟਰਸਟ ਬਣਿਆ ਹੋਇਆ ਸੀਗਾ ਅਤੇ ਤਾਂ ਕਰਕੇ ਮੈਂ ਉਸੇ ਫੀਲਡ 'ਚ ਵੀ ਜਿਹੜਾ ਉੱਧਰੋਂ ਮੈਨੂੰ ਲੱਗਿਆ ਵੀ, ਅਤੇ ਇੱਧਰ ਸਾਡੇ ਹੈ ਨਹੀਂ ਸੀ, ਹੈਗੇ ਸੀਗੇ ਮਤਲਬ ਇੱਥੇ ਆਪਣੀ ਹੈਗੀ ਸੀਗੀ ਜ਼ਮੀਨ ਆਪਣੀ ਖੁਦ ਦੀ ਸੀ ਚਲੋ ਪਹਿਲਾਂ ਦੀ ਰੋਡ ਦੇ ਉੱਪਰ।
ਹਾਂ ਹੂੰ ਹੂੰ ਹੂੰ
ਮੈਂ ਸੋਚਿਆ ਵੀ ਇਹ ਬਿਜ਼ਨਸ ਸਹੀ ਰਹੂਗਾ, ਕਿਉਂਕਿ ਇੱਕ ਤਾਂ ਨੌਲੇਜ ਹੈ ਇਸ ਚੀਜ਼ ਦੀ, ਪਹਿਲਾਂ ਉੱਧਰ ਕਰਕੇ ਆਏ ਹਾਂ ਅਤੇ ਹੋਟਲ ਮੈਨੇਜਮੈਂਟ।
ਹਾਂ ਹਾਂ। ਨਹੀਂ, ਤੁਸੀਂ ਜਿਵੇਂ ਜ਼ਿਆਦਾ ਕਿਹਾ ਨਾ ਵੀ ਟਰੱਕਿੰਗ ਦਾ ਕੰਮ ਸੀ, ਦੱਸਦੇ ਹੋ ਵੀ ਮੈਂ ਟਰੱਕ ਬਹੁਤ ਚਲਾਇਆ ਹਨਾ, ਮਤਲਬ ਇਹ ਵੀ ਆ ਵੀ ਤੁਹਾਨੂੰ ਫਿਰ ਵੀ ਤੁਹਾਡੀ ਜਿਹੜੀ ਗੱਲ ਆ ਫੂਡ ਤੇ ਅਟਕੀ ਰਹੀ, ਤੁਹਾਨੂੰ ਲੱਗਿਆ ਵੀ ਫੂਡ ਜ਼ਿਆਦਾ ਹਿੱਟ ਕਰੂਗਾ।
ਹਾਂਜੀ ਹਾਂਜੀ ਹਾਂਜੀ। ਉਹ ਐਂ ਸੀ ਬਾਈ ਜੀ, ਮੈਂ ਨਾ ਵੀਕ ਡੇਜ਼ 'ਚ ਟਰੱਕ ਚਲਾਉਂਦਾ ਸੀ, ਮੰਡੇ ਟੂ ਫਰਾਈਡੇ.
ਠੀਕ ਹੈ, ਠੀਕ ਆ।
ਸੈਟਰਡੇ ਸੰਡੇ ਮੇਰਾ ਉੱਧਰੋਂ ਆਫ ਹੁੰਦਾ ਸੀਗਾ, ਤਾਂ ਉਹ ਸੈਟਰਡੇ ਸੰਡੇ ਫਿਰ ਮੈਂ ਰੈਸਟੋਰੈਂਟ 'ਤੇ ਵੀ ਚਲਾ ਜਾਂਦਾ ਸੀ।
ਅੱਛਾ, ਬਣਾ ਵੀ ਲੈਂਦੇ ਹੋ ਆਪ?
ਹਾਂਜੀ ਬਣਾ ਲੈਂਦਾ ਜੀ ਮਾੜਾ ਮੋਟਾ ਜ਼ਿਆਦਾ, ਪਰ ਜਿੱਦਾਂ ਸਰਵ ਦਾ ਜਾਂ ਮੈਨੇਜਮੈਂਟ ਦਾ ਦੇਖਣਾ ਸਿਸਟਮ, ਉਹ ਜ਼ਿਆਦਾ ਸੀ ਮੇਰਾ।
ਹਾਂ, ਚਲੋ ਆਹ ਤਾਂ ਸ਼ੁਕਰ ਆ ਫਿਰ ਇੱਥੇ ਆ ਕੇ ਉਹੀ ਕੰਮ ਹੀ ਮਿਲ ਗਿਆ ਹਨਾ।
ਹਾਂਜੀ ਹਾਂ। ਹਾਂਜੀ ਹਾਂਜੀ।
ਮੈਂ ਤਾਂ ਕਿਹਾ, ਮੈਂ ਕਿਹਾ ਬਾਈ ਦੇ ਖੇਤ ਆਏ ਵੇ ਆ, ਕੀ ਪਤਾ ਤੜਕੇ ਤੁੜਕੇ ਵੀ ਲਾ ਲੈਂਦਾ ਹੋਵੇ, ਤਾਂ ਇੱਥੇ ਹੀ ਰਿੰਨ ਲੈਂਦੇ ਆ ਕੁਛ।
<laughs> ਹਾਂਜੀ ਹਾਂਜੀ ਹਾਂ, ਇਹ ਤਾਂ ਹੈ ਜੀ।
ਅੱਛਾ, ਤੇ ਫਿਰ ਇੱਥੇ ਆਏ, ਫੂਡ ਦਾ ਆਈਡੀਆ ਤੁਸੀਂ ਫੈਮਿਲੀ 'ਚ ਡਿਸਕਸ ਕਰਿਆ, ਸ਼ੁਰੂ ਕਦੋਂ ਕਰਿਆ ਇਹ?
ਹਾਂਜੀ ਬਿਲਕੁਲ ਜੀ। ਸ਼ੁਰੂ ਕਰਿਆ ਵਾ ਬਾਈ ਇਹ 2000, ਮੈਂ 6 ਕੁ ਮਹੀਨੇ ਲੇਟ ਆਇਆ ਸੀ, ਕਰ ਲਿਆ ਸੀ 2022 ਦੇ ਐਂਡ 'ਚ ਸ਼ੁਰੂ ਕਰ ਲਿਆ ਸੀਗਾ ਜੀ।
ਓਕੇ,
ਹਾਂਜੀ ਹਾਂਜੀ।
ਬਾਈ ਦੇ ਐਂਡ ਦੇ ਤੁਸੀਂ ਇੱਥੇ ਪਾਉਣਾ ਸ਼ੁਰੂ ਕਰਤਾ, ਤੇ ਸਹੀ ਇਹ ਚੱਲਿਆ ਕਦੋਂ?
ਪਾਉਣਾ ਸ਼ੁਰੂ ਕਰਤਾ ਸੀਗਾ ਜੀ। ਸਹੀ ਬਾਈ ਚੱਲਿਆ 2023 ਤੋਂ ਹੀ।
ਠੀਕ ਆ।
ਹਾਂਜੀ ਹਾਂਜੀ, 23 ਦੇ ਮਿੱਡ ਤੋਂ ਲਾ ਲਓ ਵੀ।
ਹਾਂ,
ਹਾਂਜੀ ਹਾਂ, ਜੂਨ ਜੁਲਾਈ ਜੇ ਤੋਂ। ਹਾਂਜੀ।
ਹੁਣ ਕਿਵੇਂ ਆ
ਬਹੁਤ ਵਧੀਆ ਜੀ, ਬਹੁਤ ਵਧੀਆ ਰਿਸਪੌਂਸ ਆ ਜੀ, ਲੱਗੇ ਹੋਏ ਆ ਬਾਕੀ।
ਡਿਸੀਜਨ, ਕਿਵੇਂ ਲੱਗ ਰਿਹਾ ਉਹ ਆਪਦਾ ਵਾਪਸ ਆਉਣਾ, ਪਛਤਾ ਤਾਂ ਨਹੀਂ ਰਹੇ?
ਨਾ ਬਿਲਕੁਲ ਨਹੀਂ ਜੀ, ਡਿਸੀਜਨ ਬਹੁਤ ਸਹੀ ਲੱਗਦਾ ਜੀ। ਤਿੰਨੇ ਭਾਈ ਇਕੱਠੇ ਰਹਿੰਦੇ ਆ ਇੱਥੇ, ਆਪਦੇ ਪਰਿਵਾਰ 'ਚ ਆ, ਲੋਕਾਂ 'ਚ ਆ, ਬਾਕੀ ਚਲੋ ਜੁੜੇ ਹੋਏ ਆ ਆਪਦੇ ਕੰਮ ਨਾਲ।
ਹਾਂ
ਉੱਧਰ ਵੀ ਕੰਮ ਕਰਦੇ ਸੀ, ਇੱਧਰ ਵੀ ਅਸੀਂ 8-8 10-10 ਘੰਟੇ ਤਿੰਨੇ ਭਰਾ ਮਿਲ ਕੇ ਲਾਉਣੇ ਆ ਤੇ ਵਧੀਆ ਜੀ।
ਹਾਂ। ਅੱਛਾ, ਬਾਈਆਂ ਦਾ ਹੋਰ ਬਹੁਤ ਹਿਸਾਬ ਆ, ਬਾਈ ਵਰਗੇ ਤਿੰਨ ਭਰਾ, ਜਿਵੇਂ ਦੋ ਬਾਈ ਜੀ ਤੇ ਤਾਇਆ ਜੀ ਦੇ ਬੇਟੇ ਆ, ਤੇ ਇਹਨਾਂ ਨੇ ਕੀ ਕਰਿਆ 24 ਘੰਟਿਆਂ ਨੂੰ, ਕਿਉਂਕਿ ਹੁਣ ਇੱਥੇ ਇਹਨਾਂ ਦਾ ਕੰਮ ਆ ਜਿਹੜਾ ਫੂਡ ਤੇ ਰੈਸਟੋਰੈਂਟ ਦਾ, ਇਹ ਤਾਂ ਹੁਣ 24 ਘੰਟੇ ਚੱਲਣਾ।
ਹਾਂਜੀ
ਉਹਦੇ ਚ ਕੀ ਕਰਿਆ ਵਾ ਵੀ 8-8 ਘੰਟੇ ਦੀਆਂ ਸ਼ਿਫਟਾਂ ਵੰਡ ਰੱਖੀਆਂ। ਆਈਂ ਵੰਡੀਆਂ ਨਾ ਤੁਸੀਂ?
ਹਾਂਜੀ ਹਾਂਜੀ ਬਾਈ ਜੀ।
ਤੁਹਾਡੀ ਕਦੋਂ ਸ਼ਿਫਟ ਸੀ?
ਮੇਰੀ ਹੁਣ ਨਾਈਟ ਨੂੰ ਆ ਜੀ, ਹੁਣ ਉੱਥੇ ਬ੍ਰਦਰ ਕਹਿੰਦੇ ਨੇ।
ਤੇ ਦਿਨ ਤਾਂ ਤੁਹਾਡਾ ਅਸੀਂ ਖਰਾਬ ਕਰਤਾ, ਰਾਤ ਨੂੰ ਫਿਰ ਜਾਗਣਾ।
<laughs> ਨਾ ਜੀ ਨਾ, ਕੋਈ ਗੱਲ ਨਹੀਂ ਬਾਈ ਜੀ।
ਹਾਂ
ਤੇ ਬਾਕੀ ਅਸੀਂ ਆਪਸ ਚ ਐਂ ਨਹੀਂ ਵੀ ਯਾਰ ਉਹੀ ਟਾਈਮ ਬੈਠਣਾ, ਉਹੀ ਗੱਲ ਦੱਸਦਾ ਵੀ ਸਾਡਾ ਆਪਸ ਚ ਵਧੀਆ ਇਤਫਾਕ ਆ।
ਹਾਂ
ਐ ਨਹੀਂ ਵੀ ਜੇ ਇੱਕ ਨੂੰ ਕੋਈ ਕੰਮ ਵੀ ਆ ਤਾਂ ਵੀ ਦੂਜਾ, ਅਸੀਂ ਕੋਈ ਵੀ ਬੈਠ ਜਾਂਦੇ ਆ।
ਹਾਂ।
ਇੱਕ ਨੇ ਜਾਣਾ ਕਿਤੇ ਜਾਣਾ, ਕੋਈ ਕੰਮ ਕਰਨੇ ਆ, ਆਪਦੇ ਫੈਮਿਲੀ ਦੇ ਰੁਝਾਨ ਹੁੰਦੇ ਆ ਜੀ, ਫਿਰ ਅਸੀਂ ਉਵੇਂ ਐਡਜਸਟ ਕਰ ਲੈਂਦੇ ਆ ਵੀ ਪੱਕੀ ਆ ਕੋਈ ਸ਼ਿਫਟ ਨਹੀਂ ਵੀ ਉਹੀ ਟਾਈਮ ਉਵੇਂ।
ਹੂੰ ਹੂੰ। ਇੱਕ ਬਾਈ ਅਮਨ ਹੋਰ ਵੀ ਤੁਸੀਂ ਮੈਨੂੰ ਗੱਲ ਦੱਸੀ ਜਾਂਦੇ ਸੀ ਵੀ ਜਿਹੜੀਆਂ ਚੀਜ਼ਾਂ ਇੱਥੇ ਤੁਹਾਡੇ ਢਾਬੇ ਤੇ ਯੂਜ਼ ਹੋਣੀਆਂ ਹਨਾ, ਰੈਸਟੋਰੈਂਟ ਦੇ ਵਿੱਚ ਹੋਣੀਆਂ, ਉਹ ਤੁਸੀਂ ਇੱਥੋਂ ਲੋਕਲ ਹੀ ਉਹ ਕਿੱਥੋਂ ਲੈਂਦੇ ਹੋ ਫਿਰ?
ਹਾਂਜੀ ਹਾਂਜੀ ਹਾਂਜੀ। ਉਹ ਬਾਈ ਜੀ ਜ਼ਿਆਦਾ ਆਪਣੇ ਖੇਤ 'ਚ ਰਹਿੰਦੇ ਆ, ਕਿਉਂਕਿ ਆਪਾਂ ਖੇਤੀ ਵੀ ਨਾਲ ਵੀ ਜੁੜੇ ਹੋਏ ਆ ਜੀ।
ਹਾਂ
ਸਬਜ਼ੀਆਂ ਵਗੈਰਾ ਹੋ ਗਈਆਂ ਤੇ ਆਟਾ ਹੋ ਗਿਆ, ਉਹ ਖੁਦ ਆਪਾਂ ਖੇਤੀ ਕਰਦੇ ਹਾਂ ਬਾਈ ਜੀ, ਉੱਧਰੋਂ ਲੈ ਲੈਂਦੇ ਹਾਂ।
ਹਾਂ ਹਾਂ,
ਕੁਛ ਚਲੋ ਚੀਜ਼ਾਂ ਹੁੰਦੀਆਂ ਨੇ, ਹਾਂ, ਕੁਛ ਖਰੀਦਣੀਆਂ ਪੈ ਜਾਂਦੀਆਂ ਨੇ, ਕੁਛ ਆਈਟਮਾਂ ਪੂਰੀਆਂ ਹੁੰਦੀਆਂ।
ਉਹ ਤਾਂ ਖਰੀਦਣੀਆਂ ਪੈਂਦੀਆਂ। ਹਾਂ, ਮੈਂ ਇਹ ਸਵਾਲ ਤਾਂ ਪੁੱਛਿਆ ਵੀ ਅਸੀਂ ਜਿਹੜੀ ਪਹੀ ਤੇ ਤੁਰੇ ਫਿਰਦੇ ਆ, ਇਹ ਪਹੀ ਆ ਹਨਾ, ਕੱਚੀ ਪਹੀ ਤੇ, ਤੇ ਇਹ ਪਹੀ ਖਤਮ ਹੁੰਦੀ ਆ ਬਾਈ ਦੇ ਬਿਲਕੁਲ ਉੱਥੇ ਢਾਬੇ ਦੇ ਨਾਲ, ਇੱਥੇ ਅਸੀਂ ਸ਼ੂਟ ਕਰੀ ਜਾਂਦੇ ਹਾਂ, ਤੇ ਰਾਹ 'ਚ ਹੀ ਦੋ ਤਿੰਨ ਖੇਤ ਆਉਂਦੇ ਆ ਜਿਹੜੇ ਬਾਈ ਦੇ, ਉਹ ਵੀ ਤੁਹਾਡੇ ਆਪਦੇ ਹੀ ਆਹ ਖੇਤ ਵਾਲੇ?
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ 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 ਹਾਂਜੀ। ਇਹ ਆਪਣੀ ਹੈ ਜੀ, ਘਰਾਂ 'ਚ ਹੀ ਆਪਣੇ ਚਾਚੇ ਤਾਏ।
ਤੇ ਬਾਈ ਉਹਨਾਂ ਤੋਂ ਹੀ ਆਪਦੇ ਕੋਈ ਸਬਜ਼ੀਆਂ ਵਗੈਰਾ ਕੁਛ ਲੈਣੀ ਹੈ, ਤਾਂ ਇਹ ਵੀ ਯਾਰ ਇੱਕ ਮਤਲਬ ਮੈਨੂੰ ਪੱਖ ਵਧੀਆ ਲੱਗਿਆ ਵੀ ਯਾਰ ਜਿੰਨਾ ਵੀ ਰੁਜ਼ਗਾਰ ਦਿਓ ਹਨਾ, ਕੋਸ਼ਿਸ਼ ਕਰੋ ਵੀ ਤੁਹਾਡੇ ਬੰਦਿਆਂ ਨੂੰ ਹੀ ਮਿਲ ਜੇ, ਤੁਹਾਡੇ ਕੋਈ ਪਰਿਵਾਰ ਦੇ ਸਕੇ ਸੰਬੰਧੀ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਹਾਂਜੀ
ਨਹੀਂ ਤਾਂ ਬੰਦਾ ਐਂ ਆਪਣੇ 'ਚ ਇਹ ਵੀ ਪਿੰਡਾਂ 'ਚ ਯਾਰ ਆਪਾਂ ਸਾਰੇ ਹੀ ਰਹਿੰਦੇ, ਇਹੀ ਆ ਵੀ ਲੋਕਾਂ ਦੀ ਸੋਚ ਇਹ ਵੀ ਹੁੰਦੀ ਆ ਵੀ ਯਾਰ ਮੇਰੇ ਕਿਸੇ ਨੇੜ ਦੇ ਨੂੰ ਨਾ ਫਾਇਦਾ ਮਿਲ ਜੇ, ਸੱਤ ਬਗਾਨਾ ਲੱਖ ਮੈਨੂੰ ਲੁੱਟ ਕੇ ਲੈ ਜੇ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ। ਨਹੀਂ ਬਾਈ ਜੀ, ਆਪਣੇ ਮਤਲਬ ਚਾਚੇ ਤਾਈ ਨੇ ਘਰਾਂ ਚੋਂ, ਆਪਣਾ ਸਾਰਾ ਆਪਣੇ ਖੇਤਾਂ 'ਚ ਹੀ ਜਾਂਦਾ ਢਾਬੇ 'ਤੇ, ਕੋਈ ਸਬਜ਼ੀਆਂ ਨੇ, ਦਾਲਾਂ ਸਬਜ਼ੀਆਂ ਕੁਛ ਚਲੋ ਲੈਣੀਆਂ ਪੈਂਦੀਆਂ ਨੇ ਆਪਾਂ ਨੂੰ ਦਾਲਾਂ ਵਗੈਰਾ, ਨਹੀਂ ਜ਼ਿਆਦਾ ਸਬਜ਼ੀਆਂ, ਹਰੀਆਂ ਸਬਜ਼ੀਆਂ ਜ਼ਿਆਦਾ ਆਪਣਾ ਆਪਣਾ ਖੇਤ ਦਾ ਹੀ ਹੁੰਦਾ ਜੀ।
ਹਾਂ ਹਾਂ। ਹੂੰ ਹੂੰ। ਹਾਂ ਹਾਂ। ਹੁਣ ਬਈ ਵਿਆਹ ਕਰਾ ਲਿਆ
ਹਾਂਜੀ, ਵਿਆਹ ਕਰਾ ਲਿਆ।
ਫਿਰ ਵੀ ਮੁੜੇ ਯਾਰ, ਫਿਰ ਤਾਂ ਤਕੜੇ ਹੋ।
ਹਾਂਜੀ ਹਾਂ।
ਇਕੱਲਾ ਬੰਦਾ ਮੁੜਦਾ ਹਨਾ, ਕਿਉਂਕਿ ਮੇਰੇ ਤਾਂ ਬਹੁਤ ਕਈ ਵਾਰੀ ਜਾਣਕਾਰ ਆ, ਉਹ ਕਹਿੰਦੇ ਅਸੀਂ ਤਾਂ ਮੁੜ ਕੇ ਗਏ, ਮੁੜ ਗਏ ਭਰਾਵਾ।
ਹਾਂਜੀ ਹਾਂ। ਹਾਂਜੀ ਹਾਂ। ਠੀਕ ਹੈ ਬਾਈ ਜੀ। ਠੀਕ ਹੈ ਜੀ।
ਬਸ ਹੁਣ ਮੈਂ ਜੇ ਗੱਲ ਬੋਲੂੰਗਾ ਹਰ ਇੱਕ ਦੇ ਘਰੇ ਕਲੇਸ਼ ਪਊ ਉਹਨਾਂ ਦੇ।
ਇਹ ਤਾਂ ਹੈ ਹੀ। ਹਾਂਜੀ ਹਾਂ। ਹਾਂਜੀ ਹਾਂ।
ਕਿਉਂ ਕਲੇਸ਼ ਪਵਾਉਣਾ? ਮਤਲਬ ਜੇ ਮੈਂ ਕਹਿਣਾ ਵੀ ਜੇ ਜਿਹਦੀ ਵੀ ਧਰਮ ਪਤਨੀ ਵੀ ਇਸ ਗੱਲ ਨੂੰ ਸਹਿਮਤ ਹੋ ਗਈ ਵੀ ਵਾਪਸ ਆਣਾ, ਉਹ ਤਾਂ ਫਿਰ ਬੰਦਾ ਪਹਿਲਾਂ ਹੀ ਉਹਨੇ ਜਿਉਂਦੇ ਜੀ ਸਵਰਗ ਦੇਖ ਲਿਆ, ਉਹਨੇ ਨਹੀਂ ਕੁਝ ਹੋਰ ਉਹਨੂੰ ਲੋੜ ਦੇਖਣ ਦੀ।
ਹਾਂਜੀ ਹਾਂਜੀ। ਨਹੀਂ ਬਿਲਕੁਲ ਹੀ ਬਿਲਕੁਲ, ਉਹ ਤਕਰੀਬਨ ਹਰੇਕ ਫੈਸਲੇ 'ਚ ਸਾਥ ਹੀ ਦਿੰਦੇ ਆ ਮੇਰਾ।
ਅੱਛਾ
ਹਾਂਜੀ ਹਾਂ, ਵਧੀਆ, ਖੁਸ਼ ਹਾਂ ਅਸੀਂ।
ਠੀਕ ਹੈ। ਤੇ ਹੁਣ ਜਿਹੜੇ ਉੱਥੇ ਬੰਦੇ ਆ, ਕਿਸੇ ਨੂੰ ਕੋਈ ਲਾਇਆ ਸੁਨੇਹਾ ਵੀ ਯਾਰ ਨਹੀਂ ਯਾਰ ਇੱਥੇ ਦੇਖ ਲਓ, ਜੇ ਕਮਾ ਲਈ ਪੈਸੇ ਮੁੜਿਆ ਉਹ, ਹੁਣ ਕਦੋਂ ਕੁ ਤੱਕ ਬੈਠੇ ਰਹੋਗੇ?
ਹਾਂਜੀ, ਦੇਖਦੇ ਹਾਂ ਬਾਈ ਜੀ।
ਹਾਂ।
ਹੁਣ ਜਿਵੇਂ ਹਲੇ ਅੱਗੇ ਆਉਣਾ ਕੁਛ ਮਿੱਤਰਾਂ ਨੇ ਆਸਟ੍ਰੇਲੀਆ ਤੋਂ ਹੀ, ਤੇ ਕਹਿੰਦਾ ਮੈਂ ਘੱਟ ਆ ਉਹਨਾਂ ਨੂੰ, ਕਹਿਣਾ ਵੀ ਇੱਕ ਵਾਰ ਆ ਕੇ ਦੇਖ ਲਓ ਤੁਸੀਂ ਮੈਨੂੰ ਪ੍ਰੈਕਟੀਕਲੀ, ਜੇ ਤੁਹਾਨੂੰ ਲੱਗੂ ਵੀ ਮੈਂ ਮੁੜਿਆ ਆਇਆ ਸੀਗਾ, ਇੱਧਰ ਆ ਕੇ ਆਪਣਾ ਹੁਣ ਕੰਮ ਸਟਾਰਟ ਕਰਿਆ ਹੋਇਆ, ਸਹੀ ਲੱਗਿਆ ਤਾਂ ਜ਼ਰੂਰ ਕੋਸ਼ਿਸ਼ ਕਰੋ ਤੁਸੀਂ ਵੀ।
ਅੱਛਾ। ਹਾਂ। ਨਹੀਂ। ਹਾਂ। ਕੋਈ ਆਇਆ ਵੀ ਦੇਖ ਕੇ ਗਿਆ ਊਂ ਵੈਸੇ ਭਾਵੇਂ ਨਾ ਮੁੜਿਆ ਹੋਵੇ, ਕਿਸੇ ਨੇ ਦੇਖਿਆ ਵੀ ਯਾਰ ਤੇਰਾ ਲੋਟ ਹੋ ਗਿਆ, ਤੂੰ ਤਾਂ ਵਾਪਸ ਸਹੀ ਮੁੜਿਆ?
ਹਾਂਜੀ ਹਾਂ ਬਾਈ ਜੀ, ਕਹਿੰਦੇ ਆ ਆਪਣੇ ਇੱਧਰ ਦੁਰਾਹਾ ਖੰਨਾ ਸਾਈਡ ਦੇ ਮਿੱਤਰ ਆ ਮੇਰੇ, ਉਹ ਦੇਖਦੇ ਰਹਿੰਦੇ ਆ, ਵੀਡੀਓ ਵਗੈਰਾ ਪਾਉਣੇ ਹੁੰਦੇ ਆ ਤੇ ਗੱਲਬਾਤ ਕਰਦੇ ਆ।
ਅੱਛਾ। ਹਾਂ ਹਾਂ
ਉਹ ਕਹਿੰਦੇ ਨੇ ਹਾਂ ਵਧੀਆ, ਵੀ ਕੋਸ਼ਿਸ਼ ਅਸੀਂ ਵੀ ਕਰਾਂਗੇ, ਪਰ ਹਲੇ ਪੂਰਾ ਮਨ ਨਹੀਂ ਬਣਿਆ ਹੋਇਆ ਚਲੋ ਉਹਨਾਂ ਦਾ, ਇੱਥੇ ਆ ਕੇ ਨਹੀਂ ਮਿਲੇ ਮੈਨੂੰ।
ਹਾਂ ਹਾਂ। ਅੱਛਾ।
ਹੁਣ ਆਉਣਾ ਅੱਗੇ ਮੇਰੇ ਮਿੱਤਰਾਂ ਨੇ, ਕਿਉਂਕਿ ਮੈਨੂੰ ਟਾਈਮ ਹਲੇ ਥੋੜ੍ਹਾ ਹੀ ਹੋਇਆ ਨਾ, ਉਹ ਬਿਜ਼ਨਸ ਨਹੀਂ ਉਹਨਾਂ ਨੇ ਇੱਥੇ ਆ ਕੇ ਨਹੀਂ ਦੇਖਿਆ।
ਹਾਂ
ਹਾਂਜੀ ਹਾਂ, ਤੇ ਹੁਣ ਉਹਨਾਂ ਨੂੰ ਦਿਖਾਵਾਂਗੇ, ਇੱਧਰ ਆ ਕੇ ਦੇਖਣਗੇ ਸਿਸਟਮ ਸਾਰਾ।
ਹਾਂ, ਸਹੀ ਆ।
ਹਾਂਜੀ ਹਾਂਜੀ।
ਚਲੋ ਉਮੀਦ ਤਾਂ ਆਪਾਂ ਹੀ ਕਰਗੇ ਵੀ ਜਿਹੜੇ ਮੁੜ ਸਕਦੇ ਆ ਬਾਈ ਉਹ ਤਾਂ ਮੁੜ ਪੈਣ, ਜਿਹਦੀ ਕੋਈ ਮਜਬੂਰੀ ਆ ਚਲੋ, ਜਿਹਨੂੰ ਕੋਈ ਇੱਧਰ ਨਹੀਂ ਦਿਸਦਾ ਯਾਰ ਉਹਨੇ ਤਾਂ ਰਹਿਣਾ ਹੀ ਆ ਹਨਾ, ਤੇ ਉਹ ਵੀ ਰਹਿਣਾ ਵੀ ਚਾਹੀਦਾ ਉਹਨੂੰ ਉੱਥੇ ਜਿੱਥੇ ਹਨਾ।
ਹਾਂਜੀ ਹਾਂ। ਹਾਂਜੀ ਹਾਂ। ਬਿਲਕੁਲ ਜੀ ਬਿਲਕੁਲ।
ਪਰ ਜਿਹੜਾ ਕੋਈ ਸਰਦਾ ਵਰਦਾ ਯਾਰ ਇੱਥੇ ਯਾਰ ਉਹਨੂੰ ਕੋਈ ਆ ਜੇ ਇੱਥੇ ਕੋਈ ਐਡੀ ਗੱਲ ਤਾਂ ਨਹੀਂ, ਜਿੰਨੇ ਡਰਾਉਂਦੇ ਆ ਯਾਰ ਵੀ ਬਾਹਰੋਂ ਵੀ ਮੁੜ ਲੈ ਪਤਾ ਨਹੀਂ ਕੀ ਬਣੂ ਕੀ ਬਣੂ, ਤੁਹਾਨੂੰ ਵੀ ਤਾਂ ਡਰਾਈ ਹੋਣਾ ਚਾਰ ਪੰਜ ਬੰਦਿਆਂ ਨੇ ਤਾਂ ਪੱਕਾ।
ਹਾਂਜੀ ਹਾਂ। ਹਾਂਜੀ ਹਾਂ। ਬਾਈ ਜੀ ਮੈਂ ਕਈ ਚੀਜ਼ਾਂ ਸਿੱਖ ਕੇ ਆਇਆ ਬਾਹਰੋਂ।
ਕਿਵੇਂ ਬਾਈ?
ਹੁਣ ਉੱਧਰ 15-16 ਘੰਟੇ ਕੰਮ ਕਰਦੇ ਸੀ, ਵੀਕ ਡੇਜ਼ 'ਚ ਵੀ ਕੰਮ ਕਰਦੇ ਸੀ।
ਹੂੰ ਹਾਂ
ਉੱਥੋਂ ਕੰਮ ਕਰਨਾ ਸਿੱਖ ਗਏ ਬਾਈ ਜੀ, ਬੰਦੇ ਦੀ ਕਦਰ ਕਰਨੀ ਸਿੱਖ ਗਏ।
ਹਾਂ
ਹੁਣ ਜਿਹੜਾ ਮੇਰਾ ਸਟਾਫ ਵੀ ਕੰਮ ਕਰਦਾ, ਅਸੀਂ ਵੀ ਸਟਾਫ ਸੀ ਕਿਸੇ ਦੇ, ਉਹਨਾਂ ਦੀ ਕਿੱਦਾਂ ਰਿਸਪੈਕਟ ਕਰਨੀ, ਉਹ ਚੀਜ਼ਾਂ ਸਿਖਾਈਆਂ ਉਹ ਮੁਲਕਾਂ ਨੇ।
ਹਾਂ।
ਤੇ 15-15 ਘੰਟੇ ਦੀ ਸ਼ਿਫਟ ਲਾਉਣੀ, ਹੁਣ ਉਹਦੇ ਕਰਕੇ ਸਾਨੂੰ ਇੱਧਰ ਔਖਾ ਨਹੀਂ ਲੱਗ ਰਿਹਾ, ਇੰਨਾ ਈਜ਼ੀ ਲੱਗਦਾ।
ਤੇ ਉਹ ਦੂਜੇ ਬਾਈਆਂ ਨੂੰ ਜਿਹੜੇ ਪਹਿਲਾਂ ਇੱਧਰ ਸੀ ਉਹਨਾਂ ਨੂੰ ਤਾਂ ਔਖਾ ਲੱਗਣ ਲਾਤਾ ਹੋਊ ਤੁਸੀਂ?
ਨਹੀਂ, ਉਹਨਾਂ ਚੋਂ ਬਾਈ ਜੀ ਇੱਕ ਮੇਰੇ ਮਤਲਬ ਵੱਡੇ ਕਜ਼ਨ ਨੇ ਗੁਰਦੀਪ ਸਿੰਘ, ਉਹ ਵੀ ਆਸਟ੍ਰੇਲੀਆ ਸੀਗੇ। ਅਸੀਂ ਦੋਨੋਂ ਹੀ ਆਏ ਹਾਂ।
ਅੱਛਾ, ਉਹ ਵੀ ਵਾਪਸ ਆਏ ਆ।
ਹਾਂਜੀ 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 ਹਾਂਜੀ, ਉਹ ਵੀ ਉੱਥੇ ਸੀਗੇ ਤੇ ਉਹਨਾਂ ਨੇ ਵੀ ਮਤਲਬ ਸਾਰਾ ਸਟਰਗਲ।
ਉਹ ਵਾਹ। ਹਾਂ
ਅੱਛਾ, ਉਹਨਾਂ ਨੇ ਵੀ ਜ਼ਿਆਦਾ ਰੈਸਟੋਰੈਂਟ 'ਚ ਕਰਿਆ, ਮੈਂ ਟਰੱਕਿੰਗ ਦਾ ਕਰਿਆ, ਉਹਨਾਂ ਨੇ ਜ਼ਿਆਦਾ ਰੈਸਟੋਰੈਂਟ ਹੀ ਕੀਤਾ।
ਠੀਕ ਹੈ।
ਹਾਂਜੀ, ਉਹ 2 ਸਾਲ ਰਹਿ ਕੇ ਆਏ ਸੀ, ਉਹ ਜ਼ਿਆਦਾ ਰੈਸਟੋਰੈਂਟ ਹੀ ਕਰਿਆ ਉਹਨਾਂ ਨੇ।
ਆ ਫਿਰ ਤੁਹਾਡੀ ਕਹਾਣੀ ਜ਼ਿਆਦਾ ਦਿਲਚਸਪ ਆ ਯਾਰ, ਹਨਾ, ਵੀ ਇੱਧਰ ਉੱਥੇ ਰਹੇ ਤੇ ਫਿਰ ਮੁੜ ਪਏ, ਤਾਂ ਇਹ ਡਿਸੀਜਨ ਕਾਫੀ, ਅਸੀਂ ਇਹੀ ਉਮੀਦ ਕਰਦੇ ਹਾਂ ਵੀ ਇਹ ਹੋਰ ਵੀ ਤੁਹਾਡੇ ਲਈ ਬਾਈ ਚੰਗਾ ਸਾਬਤ ਹੋਵੇ।
ਹਾਂਜੀ ਹਾਂਜੀ ਹਾਂਜੀ
ਅਰਸ਼ ਬਾਈ, ਆ ਪਿੱਛੇ ਨੂੰ ਮਾੜਾ ਮੋੜ ਕੇ ਮੋਟਰ ਦਿਖਾ ਦਿਓ, ਇਹਦੇ ਅੱਗੇ ਪਿੱਛੇ ਸਬਜ਼ੀ ਲੱਗੀ ਵੀ ਆ ਬਾਈ ਵਰਗੇ ਉੱਥੇ ਹੀ।
ਹਾਂਜੀ ਹਾਂਜੀ ਹਾਂਜੀ। ਹਾਂ ਬਾਈ, ਆ ਸਾਰਾ ਆਪਣੀ ਖੇਤ ਆ ਗਏ ਇੱਧਰ।
ਹਾਂ ਹਾਂ ਹਾਂ, ਨਾ ਸਹੀ ਹੈ। ਤਾਂ ਚਲੋ ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ, ਸਾਨੂੰ ਸਮਾਂ ਦਿੱਤਾ। ਹੁਣ ਪਾਣੀ ਪਹੀ ਚ ਛੱਡਤਾ ਕਿਸੇ ਨੇ ਕਿਉਂ?
ਧੰਨਵਾਦ ਬਾਈ ਜੀ। ਮੈਨੂੰ
ਨਹੀਂ ਨਹੀਂ ਬਾਈ, ਭਰ ਗਿਆ ਜ਼ਿਆਦਾ, ਭਰ ਗਿਆ ਜ਼ਿਆਦਾ ਪਹੀ ਇੱਧਰ ਨੀਵੀਂ ਸੀ।
ਭਰ ਗਿਆ ਜੀ। ਹਾਂਜੀ ਹਾਂ, ਪਾਣੀ ਲੱਗੀ ਜਾਂਦੇ ਨੇ ਜੀ ਹੁਣ ਕਣਕਾਂ ਨੂੰ।
ਹਾਂ ਨਾ, ਇਹ ਵੀ ਹੁਣ ਕਣਕ ਵਾਲਾ ਵੀ ਲਾ ਹੀ ਦਿਓ ਬਾਈ ਕਣਕ ਨੂੰ, ਜਿਹੜੀ ਨਹੀਂ ਉਗਰੀ ਉਗਰੇ ਹੋਊਗੀ ਹੁਣ ਤਾਂ।
ਹਾਂਜੀ ਹਾਂ। ਹਾਂਜੀ ਹਾਂਜੀ।
ਹਾਂ, ਊਂ ਬਿਰਲੀ ਆ।
<laughs>
ਮੈਂ ਆਪਦੀ ਐਕਸਪੋਰਟ ਰਾਏ ਦੇਣ ਲੱਗ ਗਿਆ, ਮੈਂ ਅੱਡ ਕ੍ਰੌਪ ਇਨਫੋਰਮੇਸ਼ਨ ਵਾਲਾ ਪ੍ਰਗਟ ਸਿੰਘ ਬਣ ਗਿਆ ਸੀ। ਤਾਂ ਠੀਕ ਆ ਬਾਈ, ਜਿਉਂਦੇ ਵਸਦੇ ਰਹੋ ਤੁਸੀਂ, ਧੰਨਵਾਦ।
ਨਹੀਂ, ਜ਼ਰੂਰੀ ਹੈ ਜੀ।